ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਕੱਲ੍ਹ ਦੀ, ਯਾਨੀ ਕਿ ਅਗਲੇ ਜਿਹੜੇ ਅਠਤਾਲੀ ਘੰਟੇ ਨੇ ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਰਿਪੋਰਟ ਇਸ ਵੀਡੀਓ ਦੇ ਵਿੱਚ ਦਿਆਂਗੇ। ਜੇਕਰ ਗੱਲ ਕਰੀਏ ਜੀ ਪੰਜਾਬ ਦੀ, ਤੇ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਸਤੰਬਰ ਬਾਰਾਂ ਦਾ ਦਿਨ ਹੈ ਜੀ, ਸਵੇਰ ਦਾ ਟਾਈਮ ਹੈ, ਪੌਣੇ ਕੁ ਅੱਠ ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰਦੇ ਹਾਂ ਤੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਸਮ ਠੀਕ ਠਾਕ ਬਣਿਆ ਹੋਇਆ, ਸਾਫ਼ ਬਣਿਆ ਹੋਇਆ। ਕੁਛ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੀ ਬਣੀ ਹੋਈ ਹੈ, ਚੰਡੀਗੜ੍ਹ, ਮੋਹਾਲੀ ਦੇ ਉੱਤੇ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਉੱਪਰ। ਸੋ ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਕਿ ਪੰਜਾਬ ਦੇ ਖਾਸ ਕਰ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ, ਨਵਾਂਸ਼ਹਿਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਜਾਂ ਹੋ ਸਕਦਾ ਕੁਛ ਖੇਤਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ, ਕੁਛ ਲੁਧਿਆਣੇ ਦੇ ਪੂਰਬੀ ਖੇਤਰ ਜਿਨ੍ਹਾਂ ਦੇ ਵਿੱਚ ਸਮਰਾਲਾ, ਮਾਛੀਵਾੜਾ, ਕੋਹਾੜਾ, ਦੋਰਾਹਾ, ਸਾਹਨੇਵਾਲ, ਇਹਨਾਂ ਖੇਤਰਾਂ ਤੱਕ ਹਲਕੇ ਦਰਮਿਆਨੇ ਛਰਾਟੇ ਪਹੁੰਚ ਸਕਦੇ ਨੇ। ਸੋ ਇਹ ਬੱਦਲ ਬਣਿਆ ਕਰਨਗੇ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਤੇ ਇਹਨਾਂ ਖੇਤਰਾਂ ਤੱਕ ਸੀਮਿਤ ਰਹਿ ਸਕਦੇ ਨੇ। ਸਾਰੇ ਖੇਤਰਾਂ ਦੇ ਵਿੱਚ ਨਹੀਂ, ਜਿਹੜੇ ਖੇਤਰ ਇਹ ਤੁਹਾਨੂੰ ਦੱਸੇ ਨੇ ਇਹਨਾਂ ਦੇ ਖੇਤਰਾਂ ਦੇ ਵਿੱਚੋਂ ਵੀ ਕੁਛ ਖੇਤਰ ਮੀਂਹਾਂ ਤੋਂ ਸੱਖਣੇ ਰਹਿ ਸਕਦੇ ਨੇ, ਕੁਛ ਖੇਤਰਾਂ ਦੇ ਵਿੱਚ ਕਾਰਵਾਈਆਂ ਮੀਂਹਾਂ ਦੀਆਂ ਹੋ ਸਕਦੀਆਂ ਨੇ। ਭਾਰੀ ਮੀਂਹ ਕਿਤੇ ਨਹੀਂ ਲੱਗਣੇ ਪੰਜਾਬ ਦੇ ਵਿੱਚ, ਨਾ ਅਤੀ ਭਾਰੀ ਮੀਂਹ ਲੱਗਣੇ ਆ, ਕੋਈ ਇੱਦਾਂ ਦਾ ਅਲਰਟ ਨਹੀਂ। ਕੱਲ੍ਹ ਮੀਡੀਆ ਦੇ ਵਿੱਚ ਕਾਫੀ ਖਬਰਾਂ ਚੱਲੀਆਂ, ਸੋ ਇਹਦਾ ਖੰਡਨ ਅਸੀਂ ਕੱਲ੍ਹ ਹੀ ਕਰਤਾ ਸੀ ਕਿ ਕੋਈ ਭਾਰੀ ਮੀਂਹ ਨਹੀਂ ਆਉਣ ਵਾਲਾ ਅਗਲੇ ਚਾਰ ਪੰਜ ਦਿਨਾਂ ਤੱਕ। ਮੀਂਹ ਆਊਗਾ, ਇੱਕ ਸਿਸਟਮ ਆ ਰਿਹਾ, ਪਰ ਉਹਦੀ ਗੱਲ ਚਲੋ ਬਾਅਦ 'ਚ ਕਰਾਂਗੇ। ਫਿਲਹਾਲ ਅਗਲੇ ਦੋ ਤਿੰਨ ਦਿਨ ਕੋਈ ਭਾਰੀ ਮੀਂਹ ਨਹੀਂ ਹੈ। ਸੋ ਅੱਜ ਵੀ ਕੱਲ੍ਹ ਵੀ ਇਹ ਘੱਟ ਖੇਤਰੀ ਲਿਮਟਿਡ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ ਪੰਜਾਬ ਦੇ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਜਾਂ ਹੋ ਸਕਦਾ ਉੱਤਰੀ ਹਰਿਆਣਾ ਜਿਨ੍ਹਾਂ ਦੇ ਵਿੱਚ ਅੰਬਾਲਾ ਜ਼ਿਲ੍ਹਾ, ਕੈਥਲ, ਕੁਰੂਕਸ਼ੇਤਰ, ਪੰਚਕੂਲਾ, ਯਮੁਨਾ ਨਗਰ, ਇਹਨਾਂ ਖੇਤਰਾਂ ਤੱਕ ਵੀ ਕਿਤੇ ਨਾ ਕਿਤੇ ਹਲਕੇ ਮੋਟੇ ਛਰਾਟੇ ਪਹੁੰਚ ਸਕਦੇ ਨੇ। ਪਹਾੜਾਂ ਦੀ ਗੱਲ ਕਰਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਾਲੀਆਂ ਘਟਾਵਾਂ ਨਾਲ ਜਿਹੜਾ ਇੱਕ ਬੱਦਲ ਐਕਟੀਵੇਟ ਹੋਇਆ ਹੋਇਆ ਉੱਤਰਾਖੰਡ ਦੇ ਖੇਤਰਾਂ ਦੇ ਵਿੱਚ ਅਤੇ ਪੱਛਮੀ ਯੂਪੀ ਦੇ ਵਿੱਚ। ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਸਪੈਲ ਨੇ ਉਹ ਤਗੜੇ ਲੱਗ ਰਹੇ ਨੇ। ਹਿਮਾਚਲ ਦੇ ਵੀ ਕੁਛ ਖੇਤਰਾਂ ਦੇ ਵਿੱਚ ਤਗੜੇ ਮੀਂਹ ਲੱਗ ਸਕਦੇ ਨੇ ਅਗਲੇ ਆਉਂਦੇ ਦਿਨਾਂ ਦੇ ਵਿੱਚ। ਪੰਜਾਬ ਅਤੇ ਹਰਿਆਣੇ ਦੇ ਵਿੱਚ ਵੱਡੇ ਪੱਧਰ ਦੇ ਮੀਂਹ ਦੇ ਕੋਈ ਆਸਾਰ ਨਹੀਂ ਹੈ, ਠੀਕ ਠਾਕ ਮੌਸਮ ਰਹਿਣ ਦੇ ਆਸਾਰ ਹੋਣਗੇ। ਮੌਸਮ ਵਿਭਾਗ ਨੇ ਕੋਈ ਅਲਰਟ ਨਹੀਂ ਕੀਤਾ ਹੈ। ਸੋ ਜੇਕਰ ਗੱਲ ਕਰੀਏ ਜੀ ਦਰਿਆਵਾਂ ਦੀ, ਬੀ ਬੀ ਐਮ ਬੀ ਪ੍ਰਸ਼ਾਸਨ ਵੱਲੋਂ ਕੱਲ੍ਹ ਫੈਸਲਾ ਲਿਆ ਗਿਆ ਸੀ, ਇਹਦੀ ਅਪਡੇਟ ਅਸੀਂ ਤੁਹਾਨੂੰ ਕੱਲ੍ਹ ਦੇ ਚੁੱਕੇ ਹਾਂ ਕਿ ਪੰਜ ਹਜ਼ਾਰ ਕਿਊਸਕ ਪਾਣੀ ਵੱਧ ਛੱਡਿਆ ਜਾਣਾ ਸਤਲੁਜ ਦੇ ਵਿੱਚ। ਜਿੱਥੇ ਪੰਜਾਹ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ, ਉਹ ਹੁਣ ਵਧਾ ਕੇ ਪਚਵੰਜਾ ਹਜ਼ਾਰ ਕਰਤਾ। ਸੋ ਇਹ ਵੀ ਕਾਫੀ ਚੱਲੀਆਂ ਖਬਰਾਂ ਕਿ ਪਚਵੰਜਾ ਹਜ਼ਾਰ, ਪੰਜ ਹਜ਼ਾਰ ਵਧਾ ਤਾ ਜੀ ਪਾਣੀ, ਪਤਾ ਨਹੀਂ ਹੁਣ ਕਿਹੜਾ ਭਾਣਾ ਵਰਤ ਜਾਣਾ। ਸੋ ਇਹਦੇ 'ਚ ਗੱਲ ਇਹ ਹੈ ਕਿ ਜਿੱਥੇ ਪੰਜਾਹ ਹਜ਼ਾਰ ਚੱਲ ਗਿਆ, ਉਹਦੇ 'ਚ ਪੰਜ ਹਜ਼ਾਰ ਆਪਾਂ ਹੋਰ ਪਾ ਦਈਏ ਕਿਊਸਕ ਪਾਣੀ। ਕੋਈ ਇੱਦਾਂ ਦਾ ਅਲਰਟ ਨਹੀਂ ਹੈ ਕਿ ਕੋਈ ਵੱਡੇ ਪੱਧਰ 'ਤੇ ਤਬਾਹੀ ਮਚਾ ਦੇਗਾ। ਪੰਜ ਹਜ਼ਾਰ ਕਿਊਸਕ ਪਾਣੀ 'ਚੋਂ ਵੀ ਅੱਧਾ ਮੋਟਾ ਤਾਂ ਇੱਧਰੋਂ ਫੀਡਰਾਂ 'ਚ ਲੰਘ ਜਾਂਦੇ ਆ। ਰੋਪੜ ਹੈੱਡ ਵਰਕਸ ਜਦੋਂ ਅੱਗੇ ਆਉਂਦੇ ਆ, ਪਾਣੀ ਜਿਹੜਾ ਸਤਲੁਜ ਦਾ ਅੱਗੇ ਆਉਂਦਾ ਅਤੇ ਉਹ ਅੱਧਾ ਤਾਂ ਨਹਿਰਾਂ 'ਚ ਵਿੱਚ ਚਲੇ ਜਾਂਦਾ। ਪੱਚੀ ਕੁ ਹਜ਼ਾਰ ਕਿਊਸਕ ਜਿਹੜਾ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ। ਕੋਈ ਕਿਸੇ ਤਰ੍ਹਾਂ ਦੀ ਅਲਰਟ ਚੇਤਾਵਨੀ ਇਹਦੇ ਪੱਖੋਂ ਨਹੀਂ ਹੈ, ਇਹ ਪਾਣੀ ਵੀ ਅੱਗੇ ਲੰਘ ਜਾਣਾ। ਸੋ ਅੱਗੇ ਬਿਆਸ ਦੇ ਵਿੱਚ ਵੀ ਪਾਣੀ ਜਿਹੜਾ ਹੁਣ ਘਟਾ ਕੇ ਚੌਂਤੀ ਕੁ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ। ਜਿੱਥੇ ਪਹਿਲਾਂ ਲੱਖ ਛੱਡਿਆ ਜਾ ਰਿਹਾ ਸੀ, ਉਹ ਹੁਣ ਚੌਂਤੀ ਹਜ਼ਾਰ ਕਿਊਸਕ ਹੈ। ਉਹਦੇ 'ਚ ਦਸ ਕੁ ਹਜ਼ਾਰ ਕਿਊਸਕ ਵਧਾਇਆ ਗਿਆ ਅਤੇ ਪੰਤਾਲੀ ਕੁ ਹਜ਼ਾਰ ਕਿਊਸਕ ਹੁਣ ਬਿਆਸ ਦੇ ਵਿੱਚ ਛੱਡਿਆ ਜਾ ਰਿਹਾ। ਪਹਿਲਾਂ ਲੱਖ ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ ਸੀ ਅਤੇ ਹੁਣ ਉਹ ਅੱਧਾ ਵੀ ਨਹੀਂ ਹੈ, ਉਸ ਤੋਂ ਵੀ ਘੱਟ, ਯਾਨੀ ਕਿ ਪੰਤਾਲੀ ਪੰਜਾਹ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ। ਸੋ ਇਹਦੇ ਵਿੱਚ ਵੀ ਕੋਈ ਅਲਰਟ ਨਹੀਂ ਹੈ ਅਤੇ ਇਹ ਪਾਣੀ ਵੀ ਅੱਗੇ ਲੰਘ ਜਾਣਾ। ਦੋਨੋਂ ਦਰਿਆ ਆ ਕੇ ਮਿਲਦੇ ਨੇ ਹਰੀਕੇ ਹੈੱਡ 'ਤੇ। ਹਰੀਕੇ ਹੈੱਡ 'ਤੇ ਪਹਿਲਾਂ ਦੋ ਲੱਖ ਬਾਰਾਂ ਤੇਰਾਂ ਹਜ਼ਾਰ ਕਿਊਸਕ ਪਾਣੀ ਪਹਿਲਾਂ ਇਨ ਸਟਰੀਮ ਸੀਗਾ ਅਤੇ ਜਿਹੜਾ ਡਾਊਨ ਸਟਰੀਮ ਛੱਡਿਆ ਜਾ ਰਿਹਾ ਸੀ ਦੋ ਲੱਖ ਸੱਤ ਅੱਠ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ ਸੀ। ਹੁਣ ਇਨ ਸਟਰੀਮ ਇੱਕ ਲੱਖ ਸਤਾਰਾਂ ਅਠਾਰਾਂ ਹਜ਼ਾਰ ਦੇ ਆਸ-ਪਾਸ ਹੈ ਕਿਊਸਕ ਦੇ ਹਿਸਾਬ ਨਾਲ ਅਤੇ ਇੱਕ ਲੱਖ ਦੇ ਆਸ-ਪਾਸ ਕਿਊਸਕ ਪਾਣੀ ਜਿਹੜਾ ਅੱਗੇ ਛੱਡਿਆ ਜਾ ਰਿਹਾ। ਸੋ ਪਰਮਾਤਮਾ ਸੁੱਖ ਰੱਖਣ, ਇਹ ਪਾਣੀ ਵੀ ਅੱਗੇ ਲੰਘ ਜਾਣਾ। ਸੋ ਆਉਂਦੇ ਦਿਨ ਜਿਹੜੇ ਦਿਨ ਨੇ ਉਹ ਸੁਖਾਵੇਂ ਭਰੇ ਹੋਣਗੇ। ਹੜ੍ਹਾਂ ਵਾਲਾ ਮਾਹੌਲ ਜਿਹੜਾ ਆਇਆ ਹੋਇਆ, ਉਹ ਹੁਣ ਜ਼ਿੰਦਗੀ ਜਿਹੜੀ ਹੈ ਇੱਕ ਵਾਰ ਫਿਰ ਤੋਂ ਲੀਹਾਂ 'ਤੇ ਪਰਤਣੀ ਸ਼ੁਰੂ ਹੋ ਚੁੱਕੀ ਹੈ ਅਤੇ ਠੀਕ ਠਾਕ ਮਾਹੌਲ ਹੁਣ ਬਣਦਾ ਨਜ਼ਰ ਆਏਗਾ। ਵੱਡੇ ਮੀਂਹ ਦੇ ਕੋਈ ਅਲਰਟ ਨਹੀਂ ਹੈ। ਜਿਹੜੇ ਇੱਦਾਂ ਦੀਆਂ ਅਫਵਾਹਾਂ ਚੱਕਦੇ ਨੇ, ਸੋ ਉਹਨਾਂ ਨੂੰ ਜਿਹੜੀ ਆ ਨੱਥ ਪਾਉਣ ਦੀ ਲੋੜ ਹੈ। ਆਉਂਦੇ ਦਿਨਾਂ ਦੇ ਵਿੱਚ ਅਸੀਂ ਬੈਠੇ ਹਾਂ, ਜੇਕਰ ਵੱਡੇ ਮੀਂਹ ਦੇ ਕੋਈ ਅਲਰਟ, ਕੋਈ ਚਾਂਸ ਲੱਗਣਗੇ, ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਇਸ ਲਈ ਤੁਹਾਨੂੰ ਕਹਿੰਦੇ ਹਾਂ ਸਟੀਕ ਖਬਰਾਂ 'ਤੇ ਇਸ ਜਿਹੜਾ ਭਰੋਸਾ ਰੱਖਿਆ ਕਰੋ ਅਤੇ ਜਿਹੜੀਆਂ ਫੇਕ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਨੇ ਉਹਨਾਂ ਨੂੰ ਉੱਥੇ ਨੱਪ ਦਿਆ ਕਰੋ। ਅੱਗੇ ਜਿਹੜੀ ਹੈ ਫਾਰਵਰਡ ਜਾਂ ਸ਼ੇਅਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸੋ ਫਿਲਹਾਲ ਜੀ ਮੌਸਮ ਠੀਕ ਠਾਕ ਰਹੇਗਾ, ਕੁਛ ਲਿਮਟਿਡ ਖੇਤਰਾਂ ਦੇ ਵਿੱਚ ਕਾਰਵਾਈਆਂ ਹੋਣਗੀਆਂ। ਧੰਨਵਾਦ।